ਪੰਜਾਬ ਦਾ ਕੋਈ ਪਿੰਡ ਸ਼ਹਿਰ ਐਸਾ ਨਹੀਂ ਜਿੱਥੋਂ ਲੋਕ ਨਹੀਂ ਆਏ ਜੀ। ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਥੈਲੇ ਭਰ ਭਰ ਕੇ ਇੱਥੇ ਲਿਆ ਕੇ ਲਾਈਨਾਂ ਲੱਗੀਆਂ ਪਈਆਂ ਜੀ। ਆਹ ਬਚ ਗਿਆ ਜੀ ਇਲਾਕਾ। ਪੰਜਾਬ ਦੀ ਏਕਤਾ ਜਿੰਦਾਬਾਦ, ਪੰਜਾਬ ਦਾ ਏਕਾ ਜਿੰਦਾਬਾਦ, ਪੰਜਾਬ ਦਾ ਭਾਈਚਾਰਾ ਜਿੰਦਾਬਾਦ। ਜਿਹੜਾ ਪੰਜਾਬ ਇਹ ਸ਼ਹੀਦਾਂ ਦੀ ਧਰਤੀ ਨੂੰ ਬਚਾਉਣ ਵਾਸਤੇ ਆਇਆ, ਉਹਦੇ ਲਈ ਕੋਟਨ ਕੋਟਨ ਪ੍ਰਣਾਮ ਹੈ, ਕੋਟਨ ਕੋਟ ਧੰਨਵਾਦ ਹੈ ਜੀ। ਪ੍ਰਸ਼ਾਸਨਿਕ ਤਾਂ ਸਾਡੇ ਕੋਲ ਅੱਜ ਕੋਈ ਆਏ ਨਹੀਂ, ਕੋਈ ਵਿਭਾਗ ਦਾ ਬੰਦਾ ਜੀ ਕੋਈ ਵੀ ਨਹੀਂ।
ਨਹੀਂ ਤਾਂ ਟੋਬੇ 'ਚ ਡਲਾ ਸੀ ਫਿਰ।
ਟੋਬੇ 'ਚ ਡਲਾ ਵੀ ਨਹੀਂ ਮਾਰਿਆ ਸਹੁਰਿਆਂ ਨੇ, ਪਰ ਰੋੜੀ 'ਚ ਸਿੱਟ ਕੇ ਲੰਘ ਗਏ ਉਦਾਂ ਜੀ। ਰਾਤੋਂ ਤਾਂ ਇਹ ਕਹਿ ਕੇ ਤੇ ਵੀ ਲਾ ਲਓ ਧਰਨਾ।
ਡੀਸੀ ਸਾਹਿਬ ਸਪਸ਼ਟੀਕਰਨ ਦੇ ਤਾਂ ਗਏ ਰਾਤ ਤੁਹਾਡੇ ਕੋਲ ਆ ਕੇ।
ਨਹੀਂ ਜੀ, ਗੋਂਗਲੂ ਤੋਂ ਮਿੱਟੀ ਝਾੜਦੇ ਆ।
ਕਿੰਨੀ ਦਿਹਾੜੀ ਤੇ ਆਏ ਵੀਰ?
ਵੀਰੇ ਸੇਵਾ ਕਰ ਰਹੇ ਹਾਂ, ਪੰਜਾਬ ਬਚਾਉਣਾ ਜੀ, ਪੰਜਾਬ ਬਚਾਉਣਾ ਜੀ, ਸੇਵਾ ਕਰ ਰਹੇ ਹਾਂ ਜੀ। ਚਾਰ ਦਿਨ ਤੋਂ ਪੰਜ ਦਿਨ ਤੋਂ ਲੱਗੇ ਹੋਏ ਆ ਲਗਾਤਾਰ।
ਤੇ ਫਿਰ ਪ੍ਰਸ਼ਾਸਨ ਵੱਲੋਂ ਵੀ ਆਏ ਹੀ ਹੋਣੇ ਆ।
ਪ੍ਰਸ਼ਾਸਨ ਲੱਗਿਆ ਹੋਇਆ ਜੀ, ਹਾਂਜੀ, ਬੰਨਾਂ ਤੇ ਖੜੇ ਆ ਜੀ, ਉਹ ਦੇਖ ਰਹੇ ਆ ਵੀ ਲੋਕ ਕਿਆ ਕਰ ਰਹੇ ਆ ਜੀ। ਬੰਨਾਂ ਤੋਂ ਆ ਕੇ ਮੁੜ ਜਾਂਦੇ ਆ ਜੀ। ਹਾਂਜੀ ਹਾਂ, ਦੇਖ ਕੇ ਮੁੜ ਜਾਂਦੇ ਆ ਵੀ ਉਹਨਾਂ ਨੂੰ ਆਏ ਆ ਵੀ ਬਚਦੇ ਆ ਕਿ ਨਹੀਂ, ਸ਼ਾਇਦ ਉਡੀਕ ਕਰਦੇ ਹੁਣ ਵੀ ਡੁੱਬ ਜਾਣ ਤਾਂ ਉੱਧਰ ਲੱਗ ਜਾਈਏ ਜੀ, ਕਿਸ਼ਤੀਆਂ ਕੁਸ਼ਤੀਆਂ ਮੰਗਾ ਰਹੇ ਆ ਉਹ ਤਾਂ।
ਸਲੈਂਸਰ ਦੀ ਆਵਾਜ਼ ਆਉਂਦੀ ਹੈ ਜੀ। ਇਹ ਬੜੇ ਬੜੇ ਟਾਇਰਾਂ ਵਾਲੇ, ਬੜੇ ਬੜੇ ਡੈਕਾਂ ਵਾਲੇ, ਜਿਹੜੇ ਮੁੰਡਿਆਂ ਨੂੰ ਕਹਿੰਦੇ ਵੀ ਫੁਕਰੇ, ਅੱਜ ਉਹ ਫੁਕਰੇ ਪੰਜਾਬ ਨੂੰ ਆਕਸੀਜਨ ਦੇਣ ਲੱਗੇ ਹੋਏ ਆ। ਉਹ ਫੁਕਰਿਆਂ ਦੇ ਉਹ ਟਰੈਕਟਰ ਆ ਲੋਕਾਂ ਦੀ ਜਾਨ ਬਚਾਉਣ ਲੱਗੇ ਹੋਏ ਆ। ਆਹ ਫੁਕਰਿਆਂ ਨੇ ਬੰਨ ਲਾਏ ਆ ਇੱਥੇ। ਕਿਉਂ, ਠੀਕ ਆ ਗੱਲ ਗਲਤ ਹੈ ਜੀ? ਆਹ ਖੜੇ ਆ ਮੁੰਡੇ, ਆਹ ਖੜੇ ਜੀ ਮੁੰਡੇ। ਸਵੇਰੇ ਨਾ ਉਰੇ ਇੱਕ ਬਜ਼ੁਰਗ ਸੀਗੇ, ਮੇਰੇ ਨਾਲ ਗਹਿਮਾ ਗਹਿਮੀ ਵੀ ਹੋਈ ਉਹਨਾਂ ਦੀ ਥੋੜੀ ਜੀ, ਪਰ ਉਹ ਤਜਰਬੇਕਾਰ ਇੰਨੇ ਤੇ ਆ ਬੰਨ ਬੰਨ ਗਏ ਜੀ ਉਹ ਬਜ਼ੁਰਗ।
ਤੁਹਾਨੂੰ ਮਹਿਸੂਸ ਹੋਇਆ ਬਾਅਦ ਚ ਵੀ ਬਾਪ ਬਾਪੇ ਹੁੰਦਾ?
ਮੈਨੂੰ ਤਾਂ ਪੰਦਰਾਂ ਮਿੰਟ ਬਾਅਦ ਇਹ ਮਹਿਸੂਸ ਹੋ ਗਿਆ ਜੀ। ਮੈਂ ਉਹਨੂੰ ਬੁਲਾ ਕੇ ਗੋਡੀ ਹੱਥ ਲਾ ਕੇ ਮਾਫੀ ਮੰਗੀ ਸੀ ਉਹਨਾਂ ਤੋਂ। ਬਿਨਾਂ ਕਿਸੇ ਗਾਈਡਲਾਈਨ ਤੋਂ ਆਹ ਦੇਖ ਲਓ, ਠੋਕਰ ਨਵੀਂ ਬੰਨ ਕੇ ਰੱਖਤੀ ਜੀ ਇਹਨਾਂ ਮੁੰਡਿਆਂ ਨੇ। ਇਸ ਤੋਂ ਉੱਪਰ ਕੀ ਹੈ ਜੀ? ਸਤਿ ਸ੍ਰੀ ਅਕਾਲ। ਰਵਾਇਤੀ ਪਾਰਟੀਆਂ ਪਹਿਲਾਂ ਤੋਰੀਆਂ, ਹੁਣ ਰਵਾਇਤੀ ਲੀਡਰਾਂ ਨੂੰ ਤੋੜਨ ਦਾ ਟਾਈਮ ਹੈ।
ਤੁਸੀਂ ਲੀਡਰ ਮੋੜ ਤੇ ਕਹਿੰਦੇ ਇੱਥੋਂ ਆਏ ਹੋਏ ਜੀ।
ਹਾਂਜੀ ਮੋੜੇ ਜੀ। ਐਵੇਂ ਟਰਾਲੀਆਂ ਉਰੇ ਚੱਲਦੀਆਂ ਹੁੰਦੀ ਤੇ ਐਵੇਂ ਟਿੱਪਰ ਚੱਲਦੇ ਤੇ। ਇਹ ਖਵਾਜੇ ਨੇ ਦੁਬਾਰਾ ਮੰਗਾ ਲਿਆ ਵੀ ਮੇਰੇ ਕੋਲੋਂ ਰੇਤਾ ਕੱਢ ਕੇ ਲੈ ਕੇ ਢਿੱਡ ਚੋਂ ਲਿਆਓ ਪਾਓ ਦੁਬਾਰਾ। ਹੁਣ ਪੰਜਾਬ ਪਾਉਣ ਲੱਗਿਆ ਵਾ
ਬਾਈ ਮੈਂ ਇੱਕ ਹੋਰ ਗੱਲ ਪੜ੍ਹੀ, ਮੈਂ ਜੋ ਤਾਂ ਫਿਰ ਸਟੇਟਸ ਵੀ ਪਾਇਆ ਵੀ ਜਦੋਂ ਦਰਿਆ ਆਪਣੀ ਜ਼ਮੀਨ ਛਡਾਉਂਦਾ ਫਿਰ ਪਟਵਾਰੀ ਦੀ ਲੋੜ ਨਹੀਂ ਪੈਂਦੀ।
ਨਾ ਪਟਵਾਰੀ ਲੋੜ ਦੇਵੇ। ਇਹ ਸੌ ਸਾਲ ਪੁਰਾਣਾ ਆਪਣਾ ਰਸਤਾ ਲੱਭ ਲੈਂਦਾ, ਇਹ ਆਪਣੀਆਂ ਨਿਸ਼ਾਨਦੇਹੀ ਆਪ ਕਰ ਲੈਂਦਾ ਜੀ। ਆਹ ਰੇਤਾ ਸਾਡੇ ਘਰਾਂ ਚੋਂ ਮੰਗਾ ਲਿਆ ਜੀ ਨੇ, ਇਹ ਲੀਡਰਾਂ ਨੇ ਵੇਚਿਆ ਰੇਤਾ ਤੇ ਪਾਉਣ ਪੰਜਾਬ ਲੱਗਿਆ ਹੋਇਆ ਇੱਥੇ ਜੀ। ਗਾਰੇ ਵਾਲੇ ਲਿਫਾਫੇ ਇਹਨਾਂ ਨੇ ਗੱਡੀਆਂ 'ਚ ਰੱਖੇ ਹੋਏ ਆ, ਮੂੰਹ ਜਾਂ ਲਵੇੜ ਕੇ ਗੱਡੀ 'ਚ ਉਤਰਦੇ ਆ, ਫੋਟੋ ਖਿਚਾ ਕੇ ਲੰਘ ਜਾਂਦੇ ਆ। ਆ ਸਾਡੇ ਲੋਕ ਖੜੇ ਵਿਚਾਰੇ ਦੇਖੀ ਜਾਂਦੇ ਇਹਨਾਂ ਵੱਲ ਜੀ।
ਤੁਸੀਂ ਰਹੇ ਹੋ ਕਿਉਂਕਿ ਤੁਸੀਂ ਵੋਟਾਂ ਪਾ ਕੇ ਉਹਨਾਂ ਨੂੰ ਚੁਣਿਆ ਬਾਈ, ਉਹ ਖਮਿਆਜਾ ਤਾਂ ਭੁਗਤਣਾ ਪੈਣਾ।
ਆ ਜਿੰਨਾ ਪਪੂਲਰ ਖੜਾ ਹੈ ਜੰਗਲਾਤ ਦੀ ਜ਼ਮੀਨ ਦੇ ਵਿੱਚ ਖੜਾ, I S I P S ਅਫਸਰਾਂ ਦੀ ਜ਼ਮੀਨ ਹੈ ਜੀ ਉਹ ਸਾਰੀ। ਉਧਰ ਨੂੰ ਬਾਟ ਨਹੀਂ ਲੱਗਣ ਦਿੰਦੇ। ਇੱਥੇ ਤੋਂ ਜਿੱਥੇ ਆਪਾਂ ਖੜੇ ਆ ਦੋ ਕਿਲੋਮੀਟਰ ਦੂਰ ਬੰਨ੍ਹ ਹੈ ਜੀ ਉਧਰ ਜੀ, ਉਹ ਸਵਾ ਕਿਲੋਮੀਟਰ ਦੇ ਵਿੱਚ ਜ਼ਮੀਨ ਖੜੀ ਹੈ ਜੀ ਉਧਰ, ਪਰ ਉਧਰ ਨੂੰ ਮਜਾਲ ਹੈ ਜੀ ਕਿਤੇ ਪੋਪਲਾਈਨ ਚਲੇ ਜਾਵੇ, ਕਿਸੇ ਮਹਿਕਮੇ ਦੀ ਕੋਈ ਚਲੇ ਜਾਵੇ।
ਦਰਿਆ ਇੱਧਰ ਚੱਲ ਰਿਹਾ।
ਕਾਰਨ ਉਹ ਬੜੇ ਬੜੇ ਧਨਾੜ ਅਫਸਰ ਬੈਠੇ ਆ ਜੀ, ਉਹ ਉਹਨਾਂ ਨੇ ਸ਼ਾਮਲਾਟ ਦੀ ਜ਼ਮੀਨ 'ਚ ਪਪੂਲਰ ਖੜੇ ਆ ਜੀ ਉਹ ਸਾਰੇ। ਆ ਪਹਿਲਾਂ ਬੰਨ ਬੰਨ ਹੋ ਜਾਵੇ, ਫੇਰ ਇਹਨਾਂ ਲਾਈਵ ਹੋ ਕੇ ਕੱਚੇ ਚਿੱਠੇ ਪੂਰੇ ਪੰਜਾਬ ਦੇ ਮੂਹਰੇ ਰੱਖਣੇ ਇਹਨਾਂ ਦੇ ਪੂਰੇ।
ਅੱਜ ਚਾਰ ਤਰੀਕ ਸ਼ਾਮ ਸਾਢੇ ਪੰਜ ਦਾ ਸਮਾਂ ਹੈ ਤੇ ਇੱਥੇ ਕੀ ਹਾਲਾਤ ਹੈ ਦਾਊਦਪੁਰ ਬੰਨ ਚਮਕੌਰ ਸਾਹਿਬ ਹਲਕੇ ਦੇ ਵਿੱਚ ਬੇਲੇ ਤੇ ਨਜ਼ਦੀਕ, ਉਹ ਅੱਜ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਬੀਤੀ ਰਾਤ ਵੀਡੀਓ ਪਾਈ ਸੀ, ਉਸ ਤੋਂ ਬਾਅਦ ਲਾਈਨਾਂ ਲੱਗ ਚੁੱਕੀਆਂ, ਟਰਾਲੀਆਂ ਦੀ ਲਾਈਨ ਰੁਕਣ ਦਾ ਨਾਂ ਨਹੀਂ ਲੈ ਰਹੀ। ਥੈਲੇ ਭਰ ਭਰ ਕੇ ਸਾਡੇ ਭਰਾ ਲਿਆ ਰਹੇ ਆ, ਜਿਹੜੀ ਖੁੱਲੀ ਮਿੱਟੀ ਆ ਰਹੀ ਹੈ ਉਹਨੂੰ ਪਿੱਛੇ ਸੰਗਤਾਂ ਥੈਲੇ ਭਰ ਰਹੀਆਂ। ਹਰ ਜਿਹੜੀ ਜਾਣਕਾਰੀ ਹੈ ਤੁਹਾਨੂੰ ਇੱਥੇ ਦੇਣ ਦੀ ਕੋਸ਼ਿਸ਼ ਕਰਾਂਗੇ। ਹੁਣ ਇਹ ਹਾਲਾਤ ਕੀ ਆ, ਕੀ ਲੋੜ ਆ, ਉਹ ਸਾਰੀਆਂ ਗੱਲਾਂ ਬਾਤਾਂ ਇੱਥੇ ਜਿਹੜੇ ਵੀਰ ਸਾਡੇ ਮੌਜੂਦ ਇਹਨਾਂ ਦੇ ਨਾਲ ਕਰਦੇ ਆ, ਜਿਨ੍ਹਾਂ ਨੇ ਰਾਤ ਇਹ ਲੋਕਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ। ਭਾਵੇਂ ਅਸੀਂ ਜਰੀਆ ਬਣੇ, ਪਰ ਇਹਨਾਂ ਦੀ ਆਵਾਜ਼ ਦੇ ਬਦੌਲਤ ਹੋ ਸਕਿਆ। ਸੋ ਗੱਲਬਾਤ ਕਰਦੇ ਖੁਸ਼ਿੰਦਰ ਸਿੰਘ ਜੀ ਸਾਡੇ ਨਾਲ ਹੈ। ਬਾਈ ਜੀ, ਕੱਲ ਤੋਂ ਬਾਅਦ ਪਹਿਲਾਂ ਫਰਕ ਦੱਸੋ ਕੀ ਪਿਆ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੀ ਪੰਜਾਬ ਦੇ ਬੱਚੇ ਬੱਚੇ ਦਾ ਧੰਨਵਾਦ, ਜਿਨ੍ਹਾਂ ਨੇ ਤੁਹਾਡੇ ਚੈਨਲ ਦੇ ਜ਼ਰੀਏ ਸਾਡੀ ਪੁਕਾਰ ਨੂੰ ਸੁਣਿਆ, ਮੰਨਿਆ ਤੇ ਸਾਡੇ ਲਈ ਇੱਥੇ ਹਾਅ ਦਾ ਨਾਰਾ ਮਾਰਨ ਵਾਸਤੇ ਬੌੜੇ ਜੀ।
ਜੀ
ਪੰਜਾਬ ਦਾ ਕੋਈ ਪਿੰਡ ਸ਼ਹਿਰ ਐਸਾ ਨਹੀਂ ਜਿੱਥੋਂ ਲੋਕ ਨਹੀਂ ਆਏ ਜੀ। ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਥੈਲੇ ਭਰ ਭਰ ਕੇ ਇੱਥੇ ਲਿਆ ਕੇ ਲਾਈਨਾਂ ਲੱਗੀਆਂ ਪਈਆਂ ਜੀ। ਆ ਬਚ ਗਿਆ ਜੀ ਇਲਾਕਾ। ਨਹੀਂ ਆ ਜਿੱਥੇ ਆਪਾਂ ਖੜੇ ਆ ਪਿਛਲੇ ਪਾਸੇ, ਇਹ ਤਕਰੀਬਨ ਸੌ ਫੁੱਟ ਲੰਬੀ ਠੋਕਰ ਤੀ ਜੀ, ਪੰਜ ਮਿੰਟ ਦੇ ਵਿੱਚ ਸਾਰੀ ਗਿਰ ਗਈ ਤੀ। ਜੇ ਠੋਕਰ ਰਾਤ ਨਾ ਸਾਂਭੀ ਜਾਂਦੀ ਤਾਂ ਅੱਜ ਇਹ ਬੰਨ ਨੂੰ ਬਹੁਤ ਜ਼ਿਆਦਾ ਖਤਰਾ ਹੋ ਜਾਣਾ ਥਾ ਜੀ। ਇਹੀ ਸਾਨੂੰ ਸ਼ੰਕਾ ਤਾਂ ਵੀ ਇਹ ਗਿਆ ਕੰਮ ਸਾਡਾ। ਉਹ ਪੁਕਾਰ ਕੀਤੀ ਜੀ, ਰਾਤੇ ਰਾਤ ਤਿੰਨ ਵਜੇ ਤੱਕ ਰਾਤ ਲੱਗੇ ਰਹੇ ਜੀ ਇੱਥੇ ਸੰਗਤ। ਸਾਡੇ ਨਾਲ ਸੰਗਤ ਨੇ ਪੂਰਾ ਪੂਰਾ ਸਹਿਯੋਗ ਦਿੱਤਾ ਜੀ। ਤੁਹਾਡੇ ਵੱਲੋਂ ਭੇਜੀ ਹੋਈਆਂ ਬਾਰਾਂ ਟਰਾਲੀਆਂ ਉਹ ਆਈਆਂ ਜੀ, ਥੈਲਿਆਂ ਦੀਆਂ ਭਰੀਆਂ ਹੋਈਆਂ ਰੇਤਿਆਂ ਦੀਆਂ, ਤੇ ਜਾਲ ਆਏ ਜੀ, ਆ ਕਰੇਟ ਆਏ, ਇਹ ਲਾ ਲਾ ਕੇ ਠੋਕਰ ਰੋਕੀ ਜੀ, ਰਾਤ ਦੀ ਬਚ ਗਈ ਜੀ। ਫਿਰ
ਮਤਲਬ ਪ੍ਰਮਾਤਮਾ ਦੀ ਮਿਹਰ ਹੋਣੀ ਸੀ ਇੱਥੇ ਤੇ ਹੋ ਗਈ ਉਹ ਬਖਸ਼ਿਸ਼ ਦੇ ਨਾਲ।
ਹਾਂਜੀ
ਸਾਰੇ ਸਮੇਂ ਦੇ ਉੱਤੇ ਲੋਕ ਪਹੁੰਚ ਗਏ ਤੇ ਰੁਕ ਗਿਆ ਕੰਮ।
ਰੁਕ ਗਿਆ ਜੀ, ਪੂਰੇ ਪੰਜਾਬ ਨੇ ਸਾਂਭ ਲਿਆ ਜੀ। ਪੰਜਾਬ ਦੀ ਏਕਤਾ ਜਿੰਦਾਬਾਦ, ਪੰਜਾਬ ਦਾ ਏਕਾ ਜਿੰਦਾਬਾਦ, ਪੰਜਾਬ ਦਾ ਭਾਈਚਾਰਾ ਜਿੰਦਾਬਾਦ। ਜਿਹੜਾ ਪੰਜਾਬ ਇਹ ਸ਼ਹੀਦਾਂ ਦੀ ਧਰਤੀ ਨੂੰ ਬਚਾਉਣ ਵਾਸਤੇ ਆਇਆ, ਉਹਦੇ ਲਈ ਕੋਟਨ ਕੋਟਨ ਪ੍ਰਣਾਮ ਹੈ, ਕੋਟਨ ਕੋਟ ਧੰਨਵਾਦ ਹੈ ਜੀ ਬਹੁਤ ਜ਼ਿਆਦਾ। ਹੁਣ ਸਾਡੀ ਇੱਕ ਬੇਨਤੀ ਹੋਰ ਹੈ ਜੀ, ਇੱਕ ਤਾਂ ਸਾਨੂੰ ਜਾਲ ਚਾਹੀਦਾ, ਜਿਹਨਾਂ ਨੂੰ ਕਰੇਟ ਕਹਿੰਦੇ ਆ, ਜਾਲ ਚਾਹੀਦਾ, ਇੱਕ ਬੋਲਡਰ ਪੱਥਰ ਚਾਹੀਦਾ, ਵੱਡਾ ਪੱਥਰ, ਕਿਉਂਕਿ ਸਾਡੇ ਕੋਲ ਜਿਹੜੀ ਆਰਮੀ ਦੇ ਪੈਂਤੀ ਸੈਂਤੀ ਛੱਤੀ ਬੰਦੇ ਨੇ, ਉਹ ਇੱਕੋ ਗੱਲ ਕਹਿ ਰਹੇ ਨੇ, ਸਾਡੇ ਕੋਲ ਜੇ ਬੋਲਡਰ ਪੱਥਰ ਤੇ ਜਾਲ ਆ ਜਾਵੇ ਵੀ ਫੇਰ ਅਸੀਂ ਸਦੀਆਂ ਵਾਸਤੇ ਪੱਕਾ ਕੰਮ ਕਰ ਜੂਗੇ ਇੱਥੇ ਜੀ।
ਵੱਡਾ ਪੱਥਰ ਜਿਹੜਾ ਹੁੰਦਾ ਹੈ। ਸੋ ਬਿਲਕੁਲ ਇਹਦੇ ਵਿੱਚ ਮੈਂ ਦੱਸ ਦਿਆਂ ਕਿ ਸਿੱਖ ਰੈਜੀਮੈਂਟ ਦੇ ਜਵਾਨ ਇੱਥੇ ਲੱਗੇ ਹੋਏ ਆ, ਇੱਕ ਮੇਜਰ ਸਾਹਿਬ, ਤਿੰਨ ਜੇਸੀਓ ਤੇ ਨਾਲ ਚੌਂਤੀ ਜਵਾਨ, ਉਹ ਲਗਾਤਾਰ ਇਸ ਥਾਂ ਦੇ ਉੱਤੇ ਡਟੇ ਹੋਏ ਆ। ਸਾਡੇ ਆਪਣੇ ਹੀ ਭਰਾ ਏ ਤੇ ਉਹਨਾਂ ਦਾ ਵੀ ਕਿੱਦਾਂ ਦਾ ਸਹਿਯੋਗ ਆ ਬਾਈ, ਉਹ ਦੱਸ ਦਿਓ ਜਰਾ।
ਨਹੀਂ, ਉਹਨਾਂ ਦਾ ਪੂਰਾ ਸਹਿਯੋਗ ਹੈ ਜੀ। ਟੈਕਨੀਕਲ ਪਾਸੇ ਨੂੰ ਉਹਨਾਂ ਦੀ ਗਾਈਡਲਾਈਨ ਵਧੀਆ ਜੀ, ਉਹਨਾਂ ਦੀ ਐਡਵਾਈਸ ਵਧੀਆ ਜੀ। ਉਹਨਾਂ ਦੇ ਆਸਰੇ, ਉਹਨਾਂ ਦੇ ਦੱਸੇ ਮੁਤਾਬਕ ਅਸੀਂ ਇਹ ਠੋਕਰ ਨੂੰ ਰੋਕ ਗਏ ਜੀ। ਨਹੀਂ ਹੋਰ ਤਾਂ ਪ੍ਰਸ਼ਾਸਨਿਕ ਤਾਂ ਸਾਡੇ ਕੋਲ ਅੱਜ ਕੋਈ ਆਏ ਨਹੀਂ, ਕੋਈ ਵਿਭਾਗ ਦਾ ਬੰਦਾ ਜੀ ਕੋਈ ਵੀ ਨਹੀਂ।
ਨਹੀਂ ਤਾਂ ਟੋਬੇ 'ਚ ਡਲਾ ਸੀ ਫਿਰ।
ਟੋਬੇ 'ਚ ਡਲਾ ਵੀ ਨਹੀਂ ਮਾਰਿਆ ਸਹੁਰਿਆਂ ਨੇ, ਪਰ ਰੋੜੀ 'ਚ ਸਿੱਟ ਕੇ ਲੰਘ ਗਏ ਉਹ ਤਾਂ ਜੀ। ਰਾਤੋਂ ਤਾਂ ਇਹ ਕਹਿ ਕੇ ਤੇ ਵੀ ਲਾ ਲਓ ਧਰਨਾ, ਜਿਹੜੇ ਸੰਬੰਧਿਤ ਮਹਿਕਮੇ ਦੇ ਅਫਸਰ ਨੇ ਉਹ ਤਾਂ ਕਹਿ ਕੇ ਲਾ ਲਓ ਧਰਨਾ ਲਾ ਲਓ, ਕਹਿੰਦੇ ਕੋਈ ਗੱਲ ਨਹੀਂ। ਜਦ ਇਹ ਗੜੰਮ ਦੇ ਕੇ ਗਿਰਿਆ, ਅਸੀਂ ਤਾਂ ਕਹਿ ਵੀ ਪੈ ਗਿਆ ਪੰਗਾ, ਸਾਨੂੰ ਤਾਂ ਸਾਡਾ ਬੰਦਾ ਨਾ ਗਿਰ ਗਿਆ ਹੋਵੇ ਵਿੱਚ ਕੋਈ ਜੀ। ਉਹ ਤਾਂ ਇੱਕਦਮ ਤੇ ਡਰ ਗਏ ਜੀ ਅਸੀਂ ਸਾਰੇ ਬੰਦੇ।
ਪਰ ਡੀਸੀ ਸਾਹਿਬ ਸਪਸ਼ਟੀਕਰਨ ਦੇ ਤਾਂ ਗਏ ਰਾਤ ਤੁਹਾਡੇ ਕੋਲ ਆ ਕੇ।
ਨਹੀਂ ਜੀ, ਗੋਂਗਲੂ ਤੋਂ ਮਿੱਟੀ ਝਾੜਦੇ ਆ, ਗੋਂਗਲੂ ਤੋਂ ਮਿੱਟੀ ਝਾੜਦੇ ਆ। ਹੁਣ ਉਹਨਾਂ ਨੇ ਫੋਟੋਆਂ ਪਾਈਆਂ ਜੀ ਵੀ ਸਾਡੇ ਪ੍ਰਸ਼ਾਸਨ ਵੱਲੋਂ ਤਾਇਨਾਤ ਟੀਮਾਂ ਲੱਗੀਆਂ ਹੋਈਆਂ। ਇਹ ਤਾਂ ਪੰਜਾਬ ਆਪ ਆਪ ਮੁਹਾਰਾ ਲੱਗਿਆ ਹੋਇਆ ਜੀ। ਹੁਣ ਉਹ ਰਾਤ ਜਿਹੜੀਆਂ ਫੋਟੋ ਪਾਈਆਂ ਤੀਆਂ ਆ ਗਰਜੰਟਰਾਂ ਦੀਆਂ ਫੋਟੋਆਂ ਸੀਗੇ, ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੂੰ ਪ੍ਰਸ਼ਾਸਨ ਨੇ ਦਿਹਾੜੀ ਪਰ ਰੱਖਿਆ ਵਾ ਜਾਂ ਆਪ ਮੁਹਾਰੇ ਆਏ ਵੇ ਜੀ।
ਕਿੰਨੀ ਦਿਹਾੜੀ ਤੇ ਆਏ ਵੀਰ?
ਵੀਰੇ ਸੇਵਾ ਕਰ ਰਹੇ ਹਾਂ, ਪੰਜਾਬ ਬਚਾਉਣਾ ਜੀ, ਪੰਜਾਬ ਬਚਾਉਣਾ ਜੀ, ਸੇਵਾ ਕਰ ਰਹੇ ਹਾਂ ਜੀ। ਚਾਰ ਦਿਨ ਤੋਂ ਪੰਜ ਦਿਨ ਤੋਂ ਲੱਗੇ ਹੋਏ ਆ ਲਗਾਤਾਰ।
ਕੋਈ ਬੰਦੇ ਫੇਰ ਪ੍ਰਸ਼ਾਸਨ ਵੱਲੋਂ ਵੀ ਆਏ ਹੀ ਹੋਣੇ ਆ।
ਪ੍ਰਸ਼ਾਸਨ ਲੱਗਿਆ ਹੋਇਆ ਜੀ, ਹਾਂਜੀ, ਬੰਨਾਂ ਤੇ ਖੜੇ ਆ ਜੀ, ਉਹ ਦੇਖ ਰਹੇ ਆ ਵੀ ਲੋਕ ਕਿਆ ਕਰ ਰਹੇ ਆ ਜੀ। ਬੰਨਾਂ ਤੋਂ ਆ ਕੇ ਮੁੜ ਜਾਂਦੇ ਆ ਜੀ। ਹਾਂਜੀ ਹਾਂ, ਦੇਖ ਕੇ ਮੁੜ ਜਾਂਦੇ ਆ ਵੀ ਉਹਨਾਂ ਨੂੰ ਆਏ ਆ ਵੀ ਬਚਦੇ ਆ ਕਿ ਨਹੀਂ, ਸ਼ਾਇਦ ਉਡੀਕ ਕਰਦੇ ਹੁਣ ਵੀ ਡੁੱਬ ਜਾਣ ਤਾਂ ਉਧਰ ਲੱਗ ਜਾਈਏ ਜੀ, ਕਿਸ਼ਤੀਆਂ ਕੁਸ਼ਤੀਆਂ ਮੰਗਾ ਰਹੇ ਆ ਉਹ ਤਾਂ।
ਇਹ ਬੇਭਰੋਸਗੀ ਕਿਉਂ ਬਾਈ? ਉਹ ਵੀ ਤਾਂ ਤੁਹਾਡੇ ਭਰਾ ਏ, ਇੱਥੋਂ ਦੇ ਹੀ ਰਹਿਣ ਵਾਲੇ ਆ।
ਬੇਭਰੋਸਗੀ ਤਾਂ ਹੈ ਜੀ, ਇੱਕ ਤਾਂ ਸਮਾਨ ਨਹੀਂ ਮਿਲਦਾ ਜੀ ਸਮੇਂ ਸਿਰ। ਅਸੀਂ ਤਿੰਨ ਚਾਰ ਦਿਨ ਅਸੀਂ ਬੋਲੇ ਨੇ ਜੀ, ਅਸੀਂ ਕਿਹਾ ਵੀ ਇਹ ਦੁੱਖ ਦੀ ਘੜੀ ਹੈ, ਵੀ ਨਿੰਦਿਆ 'ਚ ਨਹੀਂ ਪੈਣਾ ਹੈਗਾ, ਵੀ ਲੋੜ ਨਹੀਂ। ਨਿੰਦਿਆ ਕਰ ਕਰ ਥੱਕ ਵੀ ਗਏ, ਸਾਡੇ ਕੋਲ ਸ਼ਬਦ ਵੀ ਮੁੱਕ ਗਏ। ਥੋੜ੍ਹੀ ਜਿਹੀ ਇਹ ਵੀ ਗੱਲ ਆ ਵੀ ਸਾਡੇ ਕੋਲ ਸ਼ਬਦ ਵੀ ਮੁੱਕ ਗਏ। ਹੁਣ ਦਿਲ ਨਹੀਂ ਜੀ ਕਰਦਾ ਹੈਗਾ। ਹੁਣ ਇਹ ਆਹ ਜਿਹੜੀ ਆਹ ਜਾਲ ਵੀ ਪਏ ਜਿੱਥੇ ਆਪਾਂ ਖੜੇ ਆ, ਇਹ ਟਿੱਬੀ ਸਾਹਿਬ ਵਾਲੇ ਬਾਬਾ ਜੀ ਨੇ ਭੇਜੇ ਹੋਏ ਜਾਲ ਹੈ ਜੀ।
ਗੁਰਦੁਆਰਾ ਟਿੱਬੀ ਸਾਹਿਬ ਰੋਪੜ ਤੋਂ।
ਗੁਰਦੁਆਰਾ ਟਿੱਬੀ ਸਾਹਿਬ ਰੂਪਨਗਰ, ਜਿਹੜਾ ਦਰਿਆ ਦੇ ਉੱਤੇ ਗੁਰਦੁਆਰਾ ਸਾਹਿਬ ਹੈ, ਉਹ ਸੰਤਾਂ ਦੇ ਵੱਲੋਂ ਆ ਜਾਲ ਉਹਨਾਂ ਵੱਲੋਂ ਆਏ ਆ ਟਰਾਲੀਆਂ ਭਰ ਭਰ ਕੇ। ਉਹਨਾਂ ਵੱਲੋਂ ਤਾਰ ਆਈ ਜੀ, ਵੀਹ ਪੱਚੀ ਕੁਇੰਟਲ ਤਾਰ ਉਹਨਾਂ ਨੇ ਭੇਜੀ। ਤਾਰ ਉਰੇ ਸਾਨੂੰ ਦੋ ਦੋ ਤਿੰਨ ਤਿੰਨ ਕਿਲੋ ਲਿਆ ਕੇ ਦਿੰਦੇ ਤੇ ਜੀ। ਇਹ ਇਹ ਜੋ ਹੁਣ ਇਹ ਸਾਧੂ ਸੰਤ ਨਾ ਖੜਦੇ ਜੀ, ਇਹ ਪੰਜਾਬ ਦੇ ਲੋਕ ਨਾ ਖੜਦੇ। ਤੁਸੀਂ ਆ ਦੇਖੋ ਜੀ, ਉਰੇ ਤਿੰਨ ਚਾਰ ਹਜ਼ਾਰ ਬੰਦਾ ਲੱਗਿਆ ਹੋਇਆ ਜੀ।
ਬਈ ਸੰਤ ਬੜੇ ਕਿ ਸਰਕਾਰ?
ਨੇ ਸੰਤ ਮਹਾਂਪੁਰਸ਼ ਬੜੇ ਜੀ, ਗੁਰੂ ਦੇ ਸਿੱਖ ਬੜੇ, ਪੰਜਾਬ ਦੇ ਨੌਜਵਾਨ ਬੜੇ। ਪੰਜਾਬ ਦੇ ਨੌਜਵਾਨਾਂ ਬਾਰੇ ਇੱਕ ਗੱਲ ਹੋਰ ਜੀ, ਹੁਣ ਆਹ ਟਰੈਕਟਰ ਦੇਖ ਲਓ ਜੀ, ਇਹ ਉਹ ਟਰੈਕਟਰ ਜਿਹਨੂੰ ਕਹਿੰਦੇ ਤੇ ਫੁਕਰਿਆਂ ਦੇ ਟਰੈਕਟਰ ਬੜੇ ਬੜੇ।
ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਵੀ ਸੱਤਰ ਪਰਸੈਂਟ ਟਰੈਕਟਰ ਦਾ ਪੰਜਾਬ 'ਚ ਉਹ ਆ ਜਿਹੜੇ ਜ਼ਿਆਦਾ ਖੰਭਾ ਖਿੱਚਦੇ ਆ ਜਾਂ ਮਕਾਨਾਂ ਜਾਂਦੀਆਂ ਜਾਂ ਫਿਰ ਹੁਣ ਧਰਨੇ ਧੁਰਨੇ ਤੇ ਲੈ ਕੇ ਜਾਣ ਲੱਗ ਗਏ।
ਨਹੀਂ, ਉਹ ਉਹ ਉਹਨਾਂ ਦੀ ਸੋਚ ਹੈ ਵੀ ਉਹ ਪੰਜਾਬ ਦੇ ਨੌਜਵਾਨਾਂ ਨੂੰ ਕਿਵੇਂ ਦੇਖਦੇ ਆ, ਪਰ ਜਿਹੜਾ ਪੰਜਾਬ ਅਸੀਂ ਦੇਖ ਰਹੇ ਹਾਂ ਜੀ, ਉਹ ਇਹ ਅਲੱਗ ਆ। ਆਵਾਜ਼ ਸੁਣ ਲਓ ਟਰੈਕਟਰ ਦੀ ਜੀ, ਸਲੈਂਸਰ ਦੀ ਆਵਾਜ਼ ਆਉਂਦੀ ਹੈ ਜੀ। ਇਹ ਬੜੇ ਬੜੇ ਟਾਇਰਾਂ ਵਾਲੇ, ਬੜੇ ਬੜੇ ਡੈਕਾਂ ਵਾਲੇ, ਜਿਹੜੇ ਮੁੰਡਿਆਂ ਨੂੰ ਕਹਿੰਦੇ ਵੀ ਫੁਕਰੇ, ਅੱਜ ਉਹ ਫੁਕਰੇ ਪੰਜਾਬ ਨੂੰ ਆਕਸੀਜਨ ਦੇਣ ਲੱਗੇ ਹੋਏ ਆ। ਉਹ ਫੁਕਰਿਆਂ ਦੇ ਉਹ ਟਰੈਕਟਰ ਆ ਲੋਕਾਂ ਦੀ ਜਾਨ ਬਚਾਉਣ ਲੱਗੇ ਹੋਏ ਆ। ਆਹ ਫੁਕਰਿਆਂ ਨੇ ਬੰਨ ਲਾਏ ਆ ਇੱਥੇ। ਕਿਉਂ, ਠੀਕ ਆ ਗੱਲ ਗਲਤ ਹੈ ਜੀ? ਆਹ ਖੜੇ ਆ ਮੁੰਡੇ, ਆਹ ਖੜੇ ਜੀ ਮੁੰਡੇ। ਇਹ ਪੰਜਾਬ ਦਾ ਯੂਥ ਖੜਾ ਜੀ, ਪੰਜਾਬ ਦਾ ਜਵਾਨ ਖੜਾ। ਇਹ ਸਾਨੂੰ ਹਰ ਇੱਕ ਪਾਸੇ ਨਿੰਦਣ ਲੱਗ ਜਾਂਦੇ ਜੀ, ਹਰ ਇੱਕ ਪਾਸੇ। ਔਰ ਦੇਖੋ, ਲੰਗਰ ਦੇ ਨਾਲ ਲੰਗਰ ਜੀ, ਪਾਣੀ ਦੇ ਨਾਲ ਪਾਣੀ, ਕੋਈ ਚਾਹ ਦੀ ਸੇਵਾ ਕਰਦਾ, ਕੋਈ ਕੁਛ ਕਰਦਾ ਫਿਰਦਾ।
ਮੈਂ ਦੇਖਿਆ, ਮੈਨੂੰ ਅੱਜ ਇੱਕ ਫੋਨ ਆਇਆ ਵੀਰ ਤੋਂ, ਕਹਿੰਦੇ ਅਸੀਂ ਦੁੱਧ ਦਾ ਲੈ ਕੇ ਜਾਣਾ ਹੈ। ਕਹਿੰਦੇ ਕਿੰਨੇ ਕੁ ਬੰਦੇ ਆ ਜੀ? ਮੈਂ ਕਿਹਾ ਹੈਗਾ ਜੀ ਚਾਰ ਪੰਜ ਹਜ਼ਾਰ ਬੰਦਾ ਤਾਂ ਉੱਥੇ ਮਿਲੂਗਾ ਹੀ। ਫੇਰ ਕਹਿੰਦੇ ਬਾਈ ਸਾਡਾ ਕਿਤੇ ਅਸੀਂ ਜੇ ਘੱਟ ਨਾ ਜਾਵੇ। ਮੈਂ ਕਿਹਾ ਫੇਰ ਮਹਾਰਾਜ ਤੇ ਭਰੋਸਾ ਕਰਕੇ ਚੱਲੋ ਬਾਈ, ਬਰਕਤ ਪਊਗੀ। ਐਦਾਂ ਆ ਰਹੇ ਆ ਲੋਕ ਮਾਰ।
ਤਿੰਨ ਟਰਾਲੀਆਂ ਉਰੇ ਕੇਲਿਆਂ ਦੀਆਂ ਲੱਗੀਆਂ ਜੀ ਅੱਜ, ਤਿੰਨ ਟਰਾਲੀਆਂ।
ਸਮੋਸੇ ਵੀ ਵੀਰ ਖਾ ਰਹੇ ਸੀ, ਕਹਿੰਦੇ ਪਨੀਰ ਵਾਲੇ ਆ
ਸਮੋਸੇ ਲੈ ਕੇ ਕੋਈ ਰੋਪੜ ਤੋਂ ਆਇਆ ਜੀ, ਕੋਈ ਸਮਰਾਲੇ ਤੋਂ ਲੈ ਕੇ ਆਇਆ, ਇੱਕ ਬੰਦਾ ਬੀਜੇ ਤੋਂ ਸਮੋਸੇ ਲੈ ਕੇ ਆਇਆ ਜੀ ਉਰੇ, ਬੀਜੇ ਤੋਂ ਸਮੋਸੇ ਲੈ ਕੇ ਆਈ।
ਬੀਜੇ ਤੋਂ।
ਟਰਾਲੀਆਂ ਸਰਹੰਦ, ਫਤਿਹਗੜ੍ਹ, ਪਟਿਆਲੇ ਤੱਕ ਤੋਂ ਟਰਾਲੀਆਂ ਆਈਆਂ ਜੀ, ਮਿੱਟੀ ਦੀਆਂ ਭਰ ਭਰ ਕੇ ਟਰਾਲੀਆਂ ਜੀ। ਇੱਥੇ ਜੋ ਪੰਜਾਬ ਖੜਾ ਇੱਕ ਦੂਜੇ ਦੇ ਨਾਲ ਜੀ। ਉਹ ਆ ਹੁਣ ਬਦਾਮਾਂ ਵਾਲੀ ਖੀਰ ਲੈ ਕੇ ਆਇਆ ਜੀ, ਕੋਈ ਕੋਈ ਜੂਸ ਲਈ ਫਿਰਦਾ ਇੱਥੇ, ਫਰੂਟੀਆਂ ਦੀਆਂ ਪੇਟੀਆਂ ਚੱਕੀ ਫਿਰਦੇ ਜੀ ਲੋਕ ਵੀ ਆਪਣੇ ਜੋੜਾ ਜਿੰਨੇ ਜੋਗਾ ਹੈਗਾ। ਪੂਰਾ ਪੰਜਾਬ ਇੱਕ ਦੂਜੇ ਨਾਲ ਖੜਾ ਤੇ ਪੰਜਾਬ ਨੇ ਆਪਣੇ ਆਪ ਨੂੰ ਬਚਾਇਆ ਜੀ। ਹੋਰ ਤਾਂ ਰੱਬ ਦੇ ਆਸਰੇ ਹੀ ਹੈ ਸਾਰਾ ਕੁਝ ਆ, ਇਹਨਾਂ ਲੋਕਾਂ ਦੇ ਸਿਰ ਤੇ ਹੈ ਜੀ।
ਇਹ ਸਾਡਾ ਵੀ ਕੁਝ ਨਹੀਂ ਹੈਗਾ ਜੀ। ਮੈਂ ਤਾਂ ਕਹਿੰਦਾ ਵੀ ਅਸੀਂ ਵੀ ਚੌਧਰੀ ਹਾਂ ਅਸਲ ਦੇ ਵਿੱਚ। ਬੰਦੇ ਤਾਂ ਸਾਡੇ ਬਜ਼ੁਰਗ ਜਿਹੜੇ ਸਵੇਰ ਦੇ ਮੋਢਿਆਂ ਪਰ ਲੱਦ ਲੱਦ ਕੇ ਜੀ, ਮੋਢਿਆਂ ਪਰ ਲੱਦ ਲੱਦ ਕੇ ਥੈਲੇ ਲੈ ਕੇ ਆ ਰਹੇ ਆ ਬਜ਼ੁਰਗ।
ਬਾਈ ਬਜ਼ੁਰਗਾਂ ਦੀ ਵੀ ਕਮਾਲ ਆ ਵੈਸੇ, ਕੋਈ ਕਹਿੰਦਾ ਮੈਂ ਸਤਾਸੀ ਸਾਲ ਦਾ, ਕੋਈ ਕਹਿੰਦਾ ਮੈਂ ਸਤਾਹਠ ਸਾਲ ਦਾ, ਇਸੇ ਹਿਸਾਬ ਨਾਲ ਸਾਰੇ ਤੁਰੇ ਫਿਰਦੇ ਤੇ ਡਟੇ ਹੋਏ ਆ।
ਹਾਂਜੀ, ਡਟੇ ਹੋਏ ਜੀ। ਸਵੇਰੇ ਨਾ ਉਰੇ ਇੱਕ ਬਜ਼ੁਰਗ ਸੀਗੇ, ਮੇਰੇ ਨਾਲ ਗਹਿਮਾ ਗਹਿਮੀ ਵੀ ਹੋਈ ਉਹਨਾਂ ਦੀ ਥੋੜੀ ਜੀ, ਪਰ ਉਹ ਤਜਰਬੇਕਾਰ ਇੰਨੇ ਤੇ ਆ ਬੰਨ ਬੰਨ ਗਏ ਜੀ ਉਹ ਬਜ਼ੁਰਗ।
ਤੁਹਾਨੂੰ ਮਹਿਸੂਸ ਹੋਇਆ ਬਾਅਦ ਚ ਵੀ ਬਾਪ ਬਾਪੇ ਹੁੰਦਾ?
ਮੈਨੂੰ ਤਾਂ ਪੰਦਰਾਂ ਮਿੰਟ ਬਾਅਦ ਇਹ ਮਹਿਸੂਸ ਹੋ ਗਿਆ ਜੀ। ਮੈਂ ਉਹਨੂੰ ਬੁਲਾ ਕੇ ਗੋਡੀ ਹੱਥ ਲਾ ਕੇ ਮਾਫੀ ਮੰਗੀ ਸੀ ਉਹਨਾਂ ਤੋਂ। ਮੈਂ ਜੀ ਮੈਂ ਗਲਤ ਤਾਂ ਵੀ ਤੁਸੀਂ ਠੀਕ ਆ, ਬਹੁਤ ਧੰਨਵਾਦ ਜੀ। ਇਹ ਸਾਡਾ ਪੰਜਾਬ ਹੈ ਜੀ, ਇਹੀ ਸਾਡਾ ਪੰਜਾਬ ਹੈ। ਉਹ ਬਜ਼ੁਰਗਾਂ ਦਾ ਤਜਰਬਾ ਕੰਮ ਆ ਰਿਹਾ ਆ, ਨੌਜਵਾਨਾਂ ਦਾ ਜੋਸ਼ ਕੰਮ ਆ ਰਿਹਾ। ਬਿਨਾਂ ਕਿਸੇ ਗਾਈਡਲਾਈਨ ਤੋਂ ਆਹ ਦੇਖ ਲਓ, ਠੋਕਰ ਨਵੀਂ ਬੰਨ ਕੇ ਰੱਖਤੀ ਜੀ ਇਹਨਾਂ ਮੁੰਡਿਆਂ ਨੇ। ਇਸ ਤੋਂ ਉੱਪਰ ਕੀ ਹੈ ਜੀ? ਸਤਿ ਸ੍ਰੀ ਅਕਾਲ। ਪੰਜਾਬ ਜਿੰਨਾ ਪੰਜਾਬ ਨਾਲ ਖੜੂਗਾ, ਪੰਜਾਬ ਉਨਾ ਤਰੱਕੀ ਕਰੂਗਾ। ਰਵਾਇਤੀ ਪਾਰਟੀਆਂ ਪਹਿਲਾਂ ਤੋਰੀਆਂ, ਹੁਣ ਰਵਾਇਤੀ ਲੀਡਰਾਂ ਨੂੰ ਤੋੜਨ ਦਾ ਟਾਈਮ ਹੈ।
ਤੁਸੀਂ ਲੀਡਰ ਮੋੜ ਤੇ ਕਹਿੰਦੇ ਇੱਥੋਂ ਆਏ ਹੋਏ ਜੀ, ਉਹ ਕਾਹਤੋਂ ਮੋੜ ਤੇ ਜੀ?
ਹਾਂਜੀ, ਮੋੜੇ ਜੀ, ਭਜਾਏ ਜੀ। ਉਹ ਤਾਂ ਮੋੜੇ ਜੀ, ਆ ਜਿੰਨਾ ਰੇਤਾ ਪੰਜਾਬ 'ਚੋਂ ਇਕੱਠਾ ਹੋ ਕੇ ਆ ਰਿਹਾ, ਇਹ ਪਿਛਲੇ ਦਸ ਸਾਲਾਂ 'ਚ ਲੀਡਰਾਂ ਨੇ ਵੇਚਿਆ ਹੋਇਆ ਜੀ। ਇਹ ਖਵਾਜੇ ਨੇ ਦੁਬਾਰਾ ਉਹ ਰੇਤਾ ਮੰਗਾਇਆ ਹੈ ਜੀ ਪੰਜਾਬ 'ਚੋਂ, ਜਿੱਥੇ ਜਿੱਥੇ ਗਈ ਹੋਈ ਆ। ਐਵੇਂ ਟਰਾਲੀਆਂ ਉਰੇ ਚੱਲਦੀਆਂ ਹੁੰਦੀ ਤੇ ਐਵੇਂ ਟਿੱਪਰ ਚੱਲਦੇ ਤੇ। ਇਹ ਖਵਾਜੇ ਨੇ ਦੁਬਾਰਾ ਮੰਗਾ ਲਿਆ ਵੀ ਮੇਰੇ ਕੋਲੋਂ ਰੇਤਾ ਕੱਢ ਕੇ ਲੈ ਕੇ ਢਿੱਡ 'ਚੋਂ ਲਿਆਓ, ਪਾਓ ਦੁਬਾਰਾ। ਹੁਣ ਪੰਜਾਬ ਪਾਉਣ ਲੱਗਿਆ ਵਾ
ਬਾਈ ਮੈਂ ਇੱਕ ਹੋਰ ਗੱਲ ਪੜ੍ਹੀ, ਮੈਂ ਜੋ ਉਹਦਾ ਫਿਰ ਸਟੇਟਸ ਵੀ ਪਾਇਆ ਵੀ ਜਦੋਂ ਦਰਿਆ ਆਪਣੀ ਜ਼ਮੀਨ ਛਡਾਉਂਦਾ ਫਿਰ ਪਟਵਾਰੀ ਦੀ ਲੋੜ ਨਹੀਂ ਪੈਂਦੀ।
ਨਾ ਪਟਵਾਰੀ ਲੋੜ ਦੇਵੇ। ਇਹ ਸੌ ਸਾਲ ਪੁਰਾਣਾ ਆਪਣਾ ਰਸਤਾ ਲੱਭ ਲੈਂਦਾ, ਇਹ ਆਪਣੀਆਂ ਨਿਸ਼ਾਨਦੇਹੀ ਆਪ ਕਰ ਲੈਂਦਾ ਜੀ। ਆਹ ਰੇਤਾ ਸਾਡੇ ਘਰਾਂ 'ਚੋਂ ਮੰਗਾ ਲਿਆ ਜੀ ਨੇ, ਇਹ ਲੀਡਰਾਂ ਨੇ ਵੇਚਿਆ ਰੇਤਾ ਤੇ ਪਾਉਣ ਪੰਜਾਬ ਲੱਗਿਆ ਹੋਇਆ ਇੱਥੇ ਜੀ। ਇਹ ਤਾਂ ਇਹਨਾਂ ਨੇ ਵੇਚਿਆ ਨਾ, ਇਹ ਕਰੋੜਾਂ ਕਰੋੜਾਂ ਅਰਬਾਂ ਰੁਪਏ ਦਾ ਰੇਤਾ ਵੇਚ ਕੇ ਦਸ ਸਾਲ 'ਚ ਇੱਥੇ।
ਜਿਹੜਾ ਇੱਥੋਂ ਕੱਢਿਆ ਸੀ ਹੁਣ ਮੋੜ ਕੇ ਖੜਾ ਛੁੱਟਣਾ ਉਹ।
ਮੋੜ ਮੋੜ ਅਸੀਂ ਆਮ ਲੋਕ ਰਹੇ ਜੀ ਮੋੜ ਤਾਂ, ਇਹ ਥੋੜਾ ਮੋੜ ਰਹੇ ਆ ਜੀ। ਇਹ ਆਉਨੇ ਆ ਗਾਰੇ ਵਾਲੇ ਲਿਫਾਫੇ ਇਹਨਾਂ ਨੇ ਗੱਡੀਆਂ 'ਚ ਰੱਖੇ ਹੋਏ ਆ, ਮੂੰਹ ਜਾਂ ਲਵੇੜ ਕੇ ਗੱਡੀ 'ਚ ਉਤਰਦੇ ਆ, ਫੋਟੋ ਖਿਚਾ ਕੇ ਲੰਘ ਜਾਂਦੇ ਆ। ਆ ਸਾਡੇ ਲੋਕ ਖੜੇ ਵਿਚਾਰੇ ਦੇਖੀ ਜਾਂਦੇ ਇਹਨਾਂ ਵੱਲ ਜੀ।
ਮੋੜ ਤੁਸੀਂ ਰਹੇ ਹੋ ਕਿਉਂਕਿ ਤੁਸੀਂ ਵੋਟਾਂ ਪਾ ਕੇ ਉਹਨਾਂ ਨੂੰ ਚੁਣਿਆ ਬਾਈ, ਉਹ ਖਮਿਆਜਾ ਤਾਂ ਭੁਗਤਣਾ ਪੈਣਾ।
ਨਹੀਂ ਭੁਗਤ ਰਹੇ ਆ ਜੀ, ਉਹ ਤਾਂ ਉਹ ਤਾਂ ਭੁਗਤ ਰਹੇ ਆ ਜੀ। ਉਹ ਤਾਂ ਪਿਛਲੇ ਦਿਨਾਂ ਤੋਂ ਨੰਗੇ ਪੈਰ ਲੱਗੇ ਹੋਏ ਆ, ਪੈਰਾਂ ਦੇ ਵਿੱਚ ਕਰਈਆਂ ਹੋ ਗਈਆਂ, ਭੁਗਤ ਰਹੇ ਆ ਜੀ। ਤੁਸੀਂ ਦੇਖੋ ਜੀ, ਆ ਇੱਥੇ ਆ ਕੇ ਨਾ ਜਿਹੜਾ ਦਰਿਆ ਏ ਇਹ ਤੰਗ ਆ, ਪਿੱਛੇ ਤੋਂ ਉਹ ਆ ਖੁੱਲਾ ਬਹੁਤ ਆ। ਜਿੰਨਾ ਪਪੂਲਰ ਖੜਾ ਹੈ ਜੰਗਲਾਤ ਦੀ ਜ਼ਮੀਨ ਦੇ ਵਿੱਚ ਖੜਾ, I S I P S ਅਫਸਰਾਂ ਦੀ ਜ਼ਮੀਨ ਹੈ ਜੀ ਉਹ ਸਾਰੀ। ਉਧਰ ਨੂੰ ਬਾੜ ਨਹੀਂ ਲੱਗਣ ਦਿੰਦੇ।
ਉੱਧਰ ਬੰਨ ਕਿੰਨਾ ਦੂਰ ਆ?
ਉਧਰ ਤਕਰੀਬਨ ਇੱਥੇ ਤੋਂ ਜਿੱਥੇ ਆਪਾਂ ਖੜੇ ਆ ਦੋ ਕਿਲੋਮੀਟਰ ਦੂਰ ਬੰਨ ਹੈ ਜੀ ਉਧਰ।
ਦਰਿਆ ਇੱਧਰ ਚੱਲ ਰਿਹਾ।
ਹਾਂਜੀ, ਉਹ ਸਵਾ ਕਿਲੋਮੀਟਰ ਦੇ ਵਿੱਚ ਜ਼ਮੀਨ ਖੜੀ ਹੈ ਜੀ ਉਧਰ, ਪਰ ਉਧਰ ਨੂੰ ਮਜਾਲ ਹੈ ਜੀ ਕਿਤੇ ਪੋਪਲਾਈਨ ਚਲੇ ਜਾਵੇ, ਕਿਸੇ ਮਹਿਕਮੇ ਦੀ ਕੋਈ ਚਲੇ ਜਾਵੇ। ਕਾਰਨ ਉਹ ਬੜੇ ਬੜੇ ਧਨਾੜ ਅਫਸਰ ਬੈਠੇ ਆ ਜੀ, ਉਹ ਉਹਨਾਂ ਨੇ ਸ਼ਾਮਲਾਟ ਦੀ ਜ਼ਮੀਨ 'ਚ ਪਪੂਲਰ ਖੜੇ ਆ ਜੀ ਉਹ ਸਾਰੇ। ਨਕਸ਼ਾ ਕਢਾ ਲੈਣ, ਨਿਸ਼ਾਨਦੇਹੀ ਕਰ ਲੈਣ, ਫਰਦ ਕਢਾ ਲੈਣ ਜੀ। ਗਰਦਾਵਰੀਆਂ ਅਫਸਰਾਂ ਦੇ ਨਾਂ ਹੋਣਗੀਆਂ, ਮਲਕੀਤੀ ਸ਼ਾਮਲਾਟ ਇਹਦੇ ਇਹ ਆਪਣੇ ਫੋਰੈਸਟ ਡਿਪਾਰਟਮੈਂਟ ਦੇ ਹੋਊਗੀ, ਜੰਗਲਾਤ ਮਹਿਕਮੇ ਦੇ ਹੋਊਗੀ ਜੀ। ਅਸੀਂ ਕਢਾਈਆਂ ਵੀ ਜੀ, ਪਈਆਂ ਸਾਡੇ ਕੋਲ। ਅਸੀਂ ਹੁਣ ਬੋਲ ਨਹੀਂ ਰਹੇ ਆ, ਪਹਿਲਾਂ ਬੰਨ ਬੰਨ ਹੋ ਜਾਵੇ, ਫਿਰ ਇਹਨਾਂ ਦਾ ਲਾਈਵ ਹੋ ਕੇ ਕੱਚੇ ਚਿੱਠੇ ਪੂਰੇ ਪੰਜਾਬ ਦੇ ਮੂਹਰੇ ਰੱਖਣੇ ਇਹਨਾਂ ਦੇ ਮੂਹਰੇ।
ਬਿਲਕੁਲ। ਬਾਈ ਜੀ ਕਿਵੇਂ ਦੇਖਦੇ?
ਹਾਂ ਸਤਨਾਮ ਵੀਰ, ਜਿਹੜਾ ਮੈਂ ਤੁਹਾਨੂੰ ਦੱਸਦਾ ਨਾ ਵੀ ਆਪਾਂ ਇਸ ਟਾਈਮ ਜਿਹੜੇ ਲੋਕੇਸ਼ਨ ਤੇ ਖੜੇ ਆ ਦਾਊਦਪੁਰ ਬੇਲਾ, ਇਹ ਨਾ ਇੱਥੇ ਇੰਨਾ ਕੰਜਸਟਡ ਏਰੀਆ ਹੋ ਗਿਆ ਦਰਿਆ ਦਾ। ਇਹ ਮੈਂ ਕੈਮਰਾ ਵੀਰ ਨੂੰ ਦਿਖਾਉਣਾ ਚਾਹੁੰਦਾ ਵੀ ਜਿੱਥੇ ਆਪਾਂ ਲੋਕੇਸ਼ਨ ਤੇ ਖੜੇ ਆ, ਆ ਪਿੱਛੇ ਵੀ ਦੇਖ ਲਓ ਕਿੰਨਾ ਚੌੜਾ ਆਉਂਦਾ ਦਰਿਆ ਰੋਪੜ ਵੱਲ ਤੋਂ, ਠੀਕ ਨਹੀਂ? ਆ ਅੱਗੇ ਤੋਂ ਦੇਖ ਲਓ, ਸਾਰਾ ਚੜਾਈ 'ਚ ਚਲੇ ਗਿਆ। ਫੇਰ ਇੱਥੇ ਆ ਕੇ ਜਿਹੜਾ ਆਹ ਜਿਹੜੀ ਸੇਮ ਲੋਕੇਸ਼ਨ ਤੇ ਆ ਦਿਖਾ ਰਿਹਾ ਲੋਕੇਸ਼ਨ ਕਿਹੜਾ ਇੰਨਾ ਕੁ ਦਾਇਰਾ ਜਿਹੜਾ ਇਹ ਕਹਿੰਦੇ ਆ ਵੀ ਡੇਢ ਲੱਖ ਕਿਊਸਕ ਜਾਂ ਦੋ ਲੱਖ ਕਿਊਸਕ ਪਾਣੀ ਛੱਡਣਾ, ਇਹ ਇਹ ਇਹਦੇ ਵਿੱਚੋਂ ਨਿਕਲਣਾ ਇੰਨੀ ਕੁ ਜਗ੍ਹਾ। ਜਿਹੜਾ ਹੁਣ ਇਹ ਜਿਹੜਾ ਕੱਟ ਲੱਗ ਰਿਹਾ ਨਾ ਉਰੇ ਬਾਰ-ਬਾਰ, ਇੱਕ ਤਾਂ ਨਜਾਇਜ਼ ਮਾਈਨਿੰਗ ਡੰਗਾਈ ਬੰਨਾਂ ਦੇ ਨਾਲ ਹੋਈ ਹੋਈ ਆ।
ਮਤਲਬ ਤੁਸੀਂ ਤਾਂ ਯਾਰ ਜ਼ਿਮੀਂਦਾਰ ਬੰਦੇ ਹੋ, ਜੇ ਖਾਲ ਪਿੱਛੇ ਵੀ ਚੌੜੀ ਹੋਵੇ, ਅੱਗੇ ਵੀ ਚੌੜੀ ਹੋਵੇ, ਵਿੱਚ ਸੌੜੀ ਹੋ ਜਾਵੇ, ਟੁੱਟਣੀ ਤਾਂ ਹੈਗੀ ਉਹ ਫਿਰ।
ਹਾਂ, ਉਹਨੂੰ ਕਿੱਦਾਂ ਅਸੀਂ ਕਿੱਦਾਂ ਬੰਨ ਸਕਦੇ ਆ, ਉਹ ਉਹੀ ਤੁਹਾਨੂੰ ਦੱਸਦੇ ਆ ਵੀ ਨਜਾਇਜ਼ ਮਾਈਨਿੰਗ ਹੋਈ ਹੋਈ ਤੇ ਇਹ ਕੰਜਸਟਡ ਏਰੀਆ ਬਿਲਕੁਲ ਨੈਰੋ, ਜਿਹੜਾ ਫਲੋ ਵੱਧ ਰਿਹਾ, ਕੱਟ ਲੱਗ ਰਿਹਾ। ਤੇ ਦੂਜਾ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਜਰੀਏ, ਜਿਹੜਾ ਹੁਣ ਇਹਨਾਂ ਨੇ ਸੋਲਾਂ ਸੌ ਅੱਸੀ ਰੱਖਿਆ ਹੋਇਆ ਉੱਪਰ ਹਾਈ ਲੈਵਲ ਭਾਖੜੇ ਦਾ, ਹਾਂ ਉਹ ਉਹ ਕੁਛ ਕੁਛ ਪਿਛਲੇ ਸਾਲਾਂ ਤੋਂ ਪਹਿਲਾਂ ਆਪਾਂ ਦੇਖੀਏ ਉਹ ਕਦੇ ਸੋਲਾਂ ਸੌ ਵੀ ਰਹਿ ਗਿਆ ਅੱਸੀ ਫੁੱਟ ਨੀਵਾਂ, ਕਈ ਗੱਲਾਂ ਸਾਢੇ ਪੰਦਰਾਂ ਸੌ ਡੇਢ ਸੌ ਫੁੱਟ ਵੀ ਨੀਵਾਂ ਰਹਿ ਗਿਆ। ਪਾਣੀ ਵੀ ਮਿਲਿਆ ਉਦੋਂ ਪੰਜਾਬ ਨੂੰ, ਹਰਿਆਣੇ ਨੂੰ ਵੀ, ਤੇ ਲਾਈਟ ਆ ਜਿਹੜੀ ਉਹ ਵੀ ਬਣਦੀ ਰਹੀ ਆ। ਜਾਂ ਡੇਢ ਸੌ ਫੁੱਟ ਲੈਵਲ ਥੱਲੇ ਨਾਲ ਵੀ ਲਾਈਟ ਵੀ ਬਣਦੀ ਆ, ਪਾਣੀ ਵੀ ਮਿਲਦਾ। ਫਿਰ ਸੋਲਾਂ ਸੌ ਅੱਸੀ ਫੁੱਟ ਨਾਲ ਸਾਨੂੰ ਮਾਰਨਾ ਪੰਜਾਬ ਨੂੰ, ਇਹਨਾਂ ਨੇ ਮਾਰਨਾ ਸਭ ਤੇ ਨੰਬਰ ਇੱਕ। ਦੂਜੀ ਗੱਲ, ਜਿੱਦਾਂ ਹੁਣ ਇਹ ਜਿਹੜੀ ਹੁਣ ਮੌਨਸੂਨ ਹੋ ਰਹੀ ਆ, ਆਏ ਸਾਲ ਹੋ ਰਹੀ ਆ, ਇਹ ਜੇਕਰ ਇਹ ਕਿਤੇ ਇਲੈਕਸ਼ਨ ਵਾਂਗੂ ਪੰਜ ਸਾਲ ਬਾਅਦ ਹੁੰਦੀ ਫਿਰ ਸਾਨੂੰ ਇਹਨਾਂ ਦੀ ਕੋਈ ਪਰਵਾਹ ਹੁਣ ਵੀ ਵੈਸੇ ਹੈ ਨਹੀਂ, ਫਿਰ ਕੋਈ ਪਰਵਾਹ ਨਹੀਂ। ਹੁਣ ਆਏ ਸਾਲ ਇਹ ਮੌਨਸੂਨ ਹੋਣੀ ਆ, ਇਹ ਸਾਨੂੰ ਆਏ ਸਾਲ ਇਹ ਸਿਸਟਮ ਵੱਧਦਾ ਜਿਹੜਾ ਇਹਨਾਂ ਦਾ, ਉਹਨੂੰ ਵੈਸੇ ਅਸੀਂ ਦਬ ਦਬਦੇ ਕਿਸੇ ਨੂੰ ਨਹੀਂ, ਪਰ ਸਰਕਾਰਾਂ ਨੂੰ ਅਸੀਂ ਸੁਣਾਉਣਾ ਚਾਹੁੰਦੇ ਆ ਇਹ ਜਿਹੜਾ ਇਹਦਾ ਲੈਵਲ ਆ, ਪੰਜਾਬੀਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਇਹਨੂੰ ਸੋਲਾਂ ਸੌ ਅੱਸੀ ਫੁੱਟ ਤੇ ਘਟਾ ਕੇ ਇਹਨੂੰ ਸੋਲਾਂ ਸੌ ਫੁੱਟ ਕਰਿਆ ਜਾਵੇ। ਜੇ ਨਜਾਇਜ਼ ਉੱਪਰ ਬਾਰਿਸ਼ ਹੋ ਵੀ ਜਾਂਦੀ ਆ ਤਾਂ ਉਹ ਅੱਸੀ ਫੁੱਟ ਦੇ ਵਿੱਚ ਉਹ ਮੈਨੇਜ ਕਰ ਲੈਣਗੇ ਉਹਨੂੰ। ਇਹ ਇਹ ਸੁਨੇਹਾ ਸਾਰੇ ਪੰਜਾਬੀਆਂ ਨੂੰ ਆਪਣਾ। ਹਾਂਜੀ।
ਸੋਚੀ ਸਮਝੀ ਸਾਜ਼ਿਸ਼ ਹੈ ਜੀ ਅਸਲ।
ਬਿਲਕੁਲ ਬਾਈ ਜੀ, ਹੁਣ ਇੱਕ ਸੁਨੇਹਾ ਦੱਸ ਦਿਓ ਵੀ ਤੁਹਾਨੂੰ ਇੱਥੇ ਲੋੜ ਕਿਹੜੀ ਚੀਜ਼ ਦੀ ਆ, ਉਹ ਸਾਰੀਆਂ ਜ਼ਰੂਰ ਦੱਸ ਦਿਓ। ਕਿੰਨਾ ਕੁ ਬੰਨ ਲੱਗ ਗਿਆ, ਕਿੰਨਾ ਰਹਿ ਗਿਆ, ਮਿੱਟੀ ਵਾਲੇ ਵੀਰ ਕਿੰਨੀ ਮਿੱਟੀ ਲੈ ਕੇ ਆਣ ਜਾਂ ਹੋਰ ਕੋਈ ਕੋਈ ਕੀ ਕੁਝ ਲੈ ਕੇ ਆਵੇ ਇੱਥੇ?
ਸਾਨੂੰ ਇੱਕ ਤਾਂ ਬੋਲਡਰ ਪੱਥਰ ਜੀ, ਇੱਕ ਜਾਲ, ਇੱਕ ਤਾਰ, ਇਹਨਾਂ ਚੀਜ਼ਾਂ ਦੀ ਲੋੜ ਆ।
ਮਿੱਟੀ ਆਵੇ ਜੀ ਹੁਣ ਟਰਾਲੀਆਂ?
ਹਾਂ, ਮਿੱਟੀ ਥੋੜੀ ਘਟਾਈ ਜਾਵੇ ਹੁਣ ਥੋੜੀ ਜੀ,
ਪਰ ਮੈਂ ਕਹਿੰਦਾ ਵੀ ਲੋਕ ਆਪਣੇ ਘਰਾਂ 'ਚ ਜ਼ਰੂਰ ਰੱਖਣ ਮਿੱਟੀ ਸਟੋਰ ਕਰਕੇ।
ਉਹ ਸਟੋਰ ਕਰਕੇ ਬੈਗ ਭਰ ਕੇ ਰੱਖਣ, ਜਿਵੇਂ ਹੀ ਕਾਲ ਆਉਂਦੀ ਕਿਤੋਂ ਵੀ ਆ ਸਕਦੀ ਹੈ ਪੰਜਾਬ 'ਚੋਂ, ਇਹ ਨਹੀਂ ਵੀ ਸਾਡੇ ਵਾਸਤੇ।
ਹਾਂਜੀ, ਕਿਤੇ ਵੀ ਆ ਸਕਦੀ। ਹਾਂਜੀ
ਇਹ ਜਦੋਂ ਤੱਕ ਭਾਖੜਾ ਇਹ ਸਾਡੇ ਨਾਲ ਇਦਾਂ ਅਨਿਆਈ ਕਰ ਰਿਹਾ, ਉਦੋਂ ਤੱਕ ਸਾਨੂੰ ਸਤਰਕ ਰਹਿਣਾ ਪੈਣਾ। ਜਿਵੇਂ ਵੀਰ ਨੇ ਦੱਸਿਆ, ਸਾਨੂੰ ਆਪਣੇ ਘਰਾਂ ਦੇ ਵਿੱਚ ਤਿਆਰੀ ਰੱਖਣੀ ਚਾਹੀਦੀ ਹੈ, ਟਰਾਲੀਆਂ ਭਰ ਕੇ ਸ਼ੈਡਾਂ ਥੱਲੇ ਲਾ ਲਓ। ਜਿਵੇਂ ਹੀ ਕਾਲ ਆਉਂਦੀ ਹੈ ਪੰਜਾਬ ਦੇ ਕਿਸੇ ਖੂੰਜੇ ਵੀ ਤੁਰ ਪੋ, ਭਾਵੇਂ ਸੌ ਕਿਲੋਮੀਟਰ ਭਾਵੇਂ ਡੇਢ ਸੌ ਕਿਲੋਮੀਟਰ ਤੁਰ ਪੋ। ਪੰਜਾਬ ਪੰਜਾਬ ਨਾਲ ਖੜੂਗਾ ਤਾਂ ਪੰਜਾਬ ਬਚ ਜੂਗਾ, ਨਹੀਂ ਇਹਨਾਂ ਲੀਡਰਾਂ ਸ਼ੀਡਰਾਂ ਨੇ ਸਾਨੂੰ ਮਾਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਵੀ ਹੈਗੀ ਜੀ।
ਬਿਲਕੁਲ, ਪੰਜਾਬ ਬਚ ਜੂਗਾ, ਪਰ ਬਚਾਉਣ ਵਾਲੇ ਕਿਹੜੇ ਆ ਹੁਣ ਮੈਂ ਉਹ ਦੱਸ ਦਿਆਂ। ਬਚਾਉਣ ਕੋਈ ਅੰਬਰਾਂ ਤੋਂ ਨਹੀਂ ਕੋਈ ਆਇਆ, ਨਾ ਕੋਈ ਮਹਿਲਾਂ ਚੋਂ ਆਇਆ, ਬਚਾਉਣ ਵਾਲੇ ਆਏ ਬਾਈ ਕੁੱਲੀਆਂ ਚੋਂ ਉੱਠ ਕੇ। ਇਹ ਸਾਡੇ ਬਜ਼ੁਰਗ ਆ, ਭਰਾ ਏ, ਇਹ ਸਾਡੇ ਆਪਣੇ ਆ, ਤੇ ਜਿਨ੍ਹਾਂ ਨੇ ਗਾਈਡਲਾਈਨ ਦਿੱਤੀਆਂ ਏ ਉਹ ਵੀਰ ਵੀ ਜਿਹੜੇ ਹੈਗੇ ਸਾਡੇ, ਉਹ ਫੌਜ ਦੇ ਵੀਰ ਆ। ਮੈਂ ਕੋਸ਼ਿਸ਼ ਕਰਨੀ ਚਾਹਾਂਗਾ ਕਿ ਜੇ ਦੂਰੋਂ ਦਿਖਾ ਸਕੀਏ। ਸਾਡੇ ਆਫੀਸਰ ਸਾਹਿਬਾਨ ਇਸ ਪਾਸੇ ਤੋਂ ਵੀ ਖੜੇ ਆ ਤੇ ਇਹ ਵੀ ਇਧਰੋਂ ਸਾਰੀ ਜਿਹੜੀ ਗਾਈਡਲਾਈਨਸ ਦੇ ਰਹੇ ਆ ਲੋਕਾਂ ਨੂੰ ਵੀ ਕਿੱਦਾਂ ਕੀ ਕਰਨਾ ਚਾਹੀਦਾ।
ਤਾਂ ਦੂਜੇ ਪਾਸੇ ਜਿਹੜੇ ਸਾਡੇ ਭਰਾ ਏ, ਉਹ ਜਵਾਨ ਜਿਹੜੇ ਹੈਗੇ ਆ, ਜਿਸ ਤਰ੍ਹਾਂ ਇੱਥੇ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਇੱਕ ਮੇਜਰ ਸਾਹਿਬ, ਉਹਨਾਂ ਦੇ ਨਾਲ ਤਿੰਨ ਜੇਸੀਓ ਤੇ ਉਹਨਾਂ ਦੇ ਨਾਲ ਚੌਂਤੀ ਜਵਾਨ ਲੱਗੇ ਹੋਏ ਆ। ਸੋ ਇਹ ਸਿੱਖ ਰੈਜੀਮੈਂਟ ਜਿਹੜੀ ਹੈਗੀ ਆ ਉਸ ਪਾਸੇ ਤੋਂ ਲੱਗੀ ਹੋਈ ਆ। ਇਹਨਾਂ ਜਵਾਨਾਂ ਨੇ ਤਕਨੀਕ ਦੇ ਨਾਲ, ਤੁਸੀਂ ਦੇਖ ਰਹੇ ਹੋ ਕਿ ਉਸ ਪਾਸੇ ਤੁਹਾਨੂੰ ਵੈਸੇ ਹੀ ਕੰਮ ਬਿਹਤਰੀਨ ਦਿਖੂਗਾ, ਜਿੱਥੇ ਤਰਪਾਲਾਂ ਵੀ ਲਾਈਆਂ ਜਾ ਰਹੀਆਂ, ਜਿਹੜੇ ਥੈਲੇ ਭਰ ਕੇ ਵੱਡੀਆਂ ਉੱਪਰ ਨੂੰ ਢਿੱਗਾਂ ਖੜੀਆਂ ਕੀਤੀਆਂ। ਸੋ ਇਹ ਤਕਨੀਕ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ। ਤਕਨੀਕ ਦੇ ਨਾਲ ਜਿਹੜੀ ਮੁਸ਼ੱਕਤ ਮਿਹਨਤ ਆ ਉਹ ਬਹੁਤ ਜ਼ਰੂਰੀ ਆ। ਜਿੱਥੇ ਨੌਜਵਾਨ, ਤੁਸੀਂ ਜਿੱਥੇ ਤੱਕ ਨਿਗਾਹ ਮਾਰ ਰਹੇ ਹੋ, ਦੇਖੋ ਨੌਜਵਾਨੀ ਜਿਹੜੀ ਪੰਜਾਬ ਦੀ ਉਹ ਖੜੀ ਆ। ਤਾਂ ਇਹ ਸਾਰਾ ਜਿਹੜਾ ਨਜ਼ਾਰਾ ਇੱਥੇ ਦਾ ਬਣਿਆ ਹੋਇਆ, ਨਜ਼ਾਰੇ ਨੂੰ ਕਈ ਵਾਰੀ ਗਲਤ ਉਹਦੇ ਵਿੱਚ ਲੈ ਲਿਆ ਜਾਂਦਾ ਵੀ ਨਜ਼ਾਰਾ ਤਾਂ ਹਸੀਨ ਦਿੱਖ ਜਿਹੜੀ ਹੁੰਦੀ ਉਹੀ ਹੁੰਦਾ, ਪਰ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਅਚੰਭੇ ਦੀ ਗੱਲ ਹੈ, ਕਿਉਂਕਿ ਇਹ ਲੋਕ ਜਿੱਥੇ ਇਕੱਠੇ ਹੋ ਜਾਣ ਤਾਂ ਉੱਥੇ ਫਿਰ ਮਾਹੌਲ ਬੰਨ ਦਿੰਦੇ ਆ। ਵੀਰ ਜੀ, ਤੁਸੀਂ ਵੀ ਰਾਤ ਇੱਥੇ ਸੀ ਤੇ ਅੱਜ ਦੇ ਮਾਹੌਲ ਤੇ ਕੱਲ੍ਹ ਦੇ ਮਾਹੌਲ 'ਚ ਕੀ ਫਰਕ ਆ?
ਫਰਕ ਬਹੁਤ ਜ਼ਿਆਦਾ ਜੀ। ਆਪਣੇ ਸਾਰੇ ਭਰਾ ਲੱਗੇ ਹੋਏ ਆ, ਪਰ ਜਿਹੜਾ ਮੈਂ ਸੁਨੇਹਾ ਦੇਣਾ ਉਹ ਮੈਂ ਉਹਨਾਂ ਨੂੰ ਦੇਣਾ ਜਿਹੜੇ ਬੈਠੇ ਆ ਬੰਬੇ, ਬੜੀਆਂ ਬੜੀਆਂ ਬੰਨ ਕੇ ਪੱਗਾਂ, ਟੁੱਟੀ ਜੀ ਪੰਜਾਬੀ ਬੋਲ ਕੇ ਹਜ਼ਾਰਾਂ ਕਰੋੜ ਦਾ ਬਿਜ਼ਨਸ ਕਰ ਰਹੇ ਆ ਸਾਡੇ ਪੰਜਾਬ ਦੇ ਸਿਰ ਤੇ। ਇੱਕ ਵੀ ਟਵੀਟ ਨਹੀਂ ਕਿਸੇ ਨੇ ਕਰਿਆ। ਮੈਂ ਇਹ ਪੁੱਛਣਾ ਚਾਹੁੰਦਾ ਉਹਨਾਂ ਨੂੰ, ਉਹਨਾਂ ਦੇ ਪਿੱਛੇ ਡਰ ਕਿਹੜੀ ਚੀਜ਼ ਦਾ ਵੀ ਉਹ ਵੀ ਇਹ ਵੀ ਨਹੀਂ ਲਿਖ ਸਕਦੇ ਕਿ ਪੰਜਾਬ ਜੋ ਵੀ ਪ੍ਰਮਾਤਮਾ ਵੱਲੋਂ ਸਾਂਭਿਆ ਜਾਵੇ ਜੋ ਵੀ ਹੈ। ਇੰਨਾ ਡਰ ਕਿਹੜੀ ਚੀਜ਼ ਦਾ? ਸਾਨੂੰ ਸ਼ੋਅ ਕਰਿਆ ਜਾਂਦਾ ਉੜਦਾ ਪੰਜਾਬ। ਬਹੱਤਰ ਪਰਸੈਂਟ ਕਹਿੰਦੇ ਜੀ ਪੰਜਾਬ ਦੇ ਯੂਥ ਆ ਜਿਹੜੀ ਨਸ਼ਾ ਕਰਦੀ ਆ। ਅਸੀਂ ਜੱਦੇ ਲੱਗੇ ਹਾਂ, ਕਿਸੇ ਬੰਦੇ ਨੇ ਕਿਸੇ ਤੋਂ ਭੁੱਕੀ, ਫੀਮ, ਚੈਣੀ ਖੈਣੀ ਮੈਂ ਤਾਂ ਕੱਖ ਨਹੀਂ ਦੇਖਿਆ ਕੋਈ ਲਾਉਂਦਾ। ਉੜਦਾ ਪੰਜਾਬ 'ਚ ਬੰਦਾ ਚੀਕਾਂ ਮਾਰਦਾ ਫਿਰਦਾ, ਕੂਕਾਂ ਮਾਰਦਾ ਫਿਰਦਾ ਨਾ।
ਇਹ ਕਿਹੜੇ ਨਸ਼ੇ 'ਚ ਤੁਰੇ ਫਿਰਦੇ ਸਾਰੇ? ਕਿਹੜੀ ਖੁਮਾਰੀ ਇਹਨਾਂ ਨੂੰ ਚੜੀ ਹੋਈ?
ਇਹ ਨਾਮ ਦੀ ਖੁਮਾਰੀ ਹੈ ਜੀ, ਪਿਆਰ ਦੀ ਖੁਮਾਰੀ ਆ, ਜੋਸ਼ ਆ। ਜਦੋਂ ਜਕਾਰਾ ਲੱਗਦਾ ਨਾ, ਜੋ ਬੋਲੇ ਸੋ ਨਿਹਾਲ, ਉੱਥੇ ਤੱਕ ਆਵਾਜ਼ ਜਾਂਦੀ ਆ ਤੇ ਉੱਥੋਂ ਵਾਪਸ ਆਉਂਦੀ ਆ।
ਹੂੰ
ਸਤਿ ਸ੍ਰੀ ਅਕਾਲ ਦੀ।
ਹੂੰ ਇੱਕ ਲਾਓ ਫਿਰ ਵੀਰ ਜਕਾਰਾ ਗੱਡ ਕੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਬਿਲਕੁਲ ਇਹ ਜਕਾਰੇ ਦੀ ਵੀ ਆਪਣੀ ਅਹਿਮੀਅਤ ਆ, ਤਾਕਤ ਆ। ਜੇ ਕੋਈ ਦੂਰ ਖੜਾ ਵੀ ਜਕਾਰਾ ਲਾ ਦੇਵੇ ਤਾਂ ਜੇ ਕੋਈ ਸੁੱਤਾ ਵੀ ਪਿਆ ਹੋਵੇ ਉੱਠ ਕੇ ਉਹ ਵੀ ਸਤਿ ਸ੍ਰੀ ਅਕਾਲ ਕਹਿੰਦਾ। ਸੋ ਇਹ ਤਾਕਤ ਹੈ, ਇਹ ਪੰਜਾਬ ਹੈ, ਇਹ ਪੰਜਾਬ ਦੀ ਚੜ੍ਹਦੀ ਕਲਾ ਹੈ, ਇਹ ਪੰਜਾਬ ਦੇ ਬੋਲ ਬਾਲੇ ਆ। ਸੋ ਇਹ ਪੰਜਾਬੀਅਤ ਆ, ਇਹ ਜਿਹੜੀ ਸਾਰਾ ਕੁਝ ਕਰਾ ਰਹੀ ਹੈ ਤੇ ਕਿਰਪਾ ਹੈ ਉਸ ਪ੍ਰਮਾਤਮਾ ਦੀ, ਅਕਾਲ ਪੁਰਖ ਦੀ, ਵਾਹਿਗੁਰੂ ਦੀ, ਜਿਹਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ ਤੇ ਹਰ ਕੋਈ ਜੋਸ਼ ਦੇ ਨਾਲ ਇੱਥੇ ਡਟਿਆ ਹੋਇਆ। ਤਾਂ ਉਮੀਦ ਕਰਦੇ ਹਾਂ ਕਿ ਹੁਣ ਪ੍ਰਮਾਤਮਾ ਮਿਹਰ ਜ਼ਰੂਰ ਕਰੂਗਾ, ਇਹਨਾਂ ਦੇ ਜੋਸ਼ ਨੂੰ ਫਲ ਪਊਗਾ ਤੇ ਜਿਹੜੇ ਕਾਰਜ ਨੂੰ ਲੈ ਕੇ ਇਹ ਲੱਗੇ ਹੋਏ ਆ, ਕਿਉਂਕਿ ਗੁਰਬਾਣੀ ਦਾ ਫਰਮਾਨ ਆ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਸੋ ਇਹਨਾਂ ਦੀ ਅਰਦਾਸਾਂ ਬੇਨਤੀਆਂ ਤੇ ਅਸੀਂ ਪ੍ਰਮਾਤਮਾ ਅੱਗੇ ਅਸੀਂ ਵੀ ਅਰਦਾਸ ਕਰਦੇ ਹਾਂ ਇਹਨਾਂ ਦੇ ਅਰਦਾਸਾਂ ਦੇ ਨਾਲ ਜੋੜ ਕੇ ਵੀ ਪ੍ਰਮਾਤਮਾ ਮਿਹਰ ਕਰੀ, ਇਹਨਾਂ ਦੀ ਮਿਹਨਤ ਨੂੰ, ਇਹਨਾਂ ਦੀ ਸਿਦਕ ਨੂੰ, ਇਹਨਾਂ ਦੇ ਜਜ਼ਬੇ ਨੂੰ ਬੂਰ ਪਵੇ ਤੇ ਇਹ ਜਿਹੜਾ ਇਲਾਕਾ ਹੈ, ਇਹ ਸ਼ਹੀਦਾਂ ਦਾ ਇਲਾਕਾ, ਚਮਕੌਰ ਸਾਹਿਬ ਦਾ ਇਲਾਕਾ, ਇਹ ਇਸੇ ਤਰ੍ਹਾਂ ਬਚਿਆ ਰਹੇ, ਚੜ੍ਹਦੀ ਕਲਾ 'ਚ ਰਹੇ, ਆਬਾਦ ਰਹੇ, ਜਿੰਦਾਬਾਦ ਰਹੇ।